ਐਮਐਲਏ ਸਰਵਣ ਧੁੰਨ ਮੁਰਦਾਬਾਦ, ਐਮਐਲਏ ਸਰਵਣ ਧੁੰਨ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਚਾਇਤੀ ਜ਼ਮੀਨਾਂ ਦੇ ਕਬਜ਼ੇ ਕਰਾਉਣ ਵਾਲੀ ਸਰਕਾਰ ਮੁਰਦਾਬਾਦ। ਚਲੋ ਲਿਆਓ ਲਓ ਦੂਰ ਹੋ ਨੂੰ ਗੱਲਬਾਤ ਕਰ ਲਈ।
ਹਾਂਜੀ ਪ੍ਰਧਾਨ ਜੀ, ਆ ਕਿਹੜੇ ਮਕਸਦ 'ਚ ਜਿਹੜਾ ਤੁਸੀਂ ਪੁਤਲਾ ਸਾੜਨ ਚੱਲੇ?
ਇਹ ਪੁਤਲਾ ਜਿਹੜਾ ਵਾ ਸਰਵਣ ਸਿੰਘ ਧੁੰਨ ਐਮਐਲਏ ਖੇਮਕਰਨ ਦਾ ਵਾ, ਜਿਹੜਾ ਕਿ ਪੰਚਾਇਤੀ ਜ਼ਮੀਨਾਂ ਤੇ ਜਬਰੀ ਕਬਜ਼ੇ ਕਰਾਉਣ ਡਿਆ। ਇਹ ਜਿਹੜੀ ਸਰਕਾਰ ਆ ਬਹੁਤ ਨਿਕੰਮੀ ਬਣ ਚੁੱਕੀ ਆ, ਜਿਹੜੀ ਆਪਣੇ ਘਰਾਂ ਨੂੰ ਖਿੱਚੀ ਜਾਂਦੀ ਹੈ। ਕਿਸੇ ਦਾ ਕੋਈ ਮਸਲਾ ਨਹੀਂ ਹੱਲ ਹੋ ਰਿਹਾ, ਕਿਸੇ ਨੂੰ ਕੋਈ ਆਟਾ ਦਾਲ ਨਹੀਂ ਮਿਲ ਰਿਹਾ, ਕੋਈ ਸਕੀਮ ਨਹੀਂ ਮਿਲ ਰਹੀ। ਸਾਰੇ ਲੋਕ ਪਰੇਸ਼ਾਨ ਆ। ਹਰ ਦ- ਆਏ ਦਿਨ ਧਰਨੇ ਲੱਗੀ ਜਾਂਦੇ ਆ, ਪਰ ਇਹਨਾਂ ਨੂੰ ਸਰਕਾਰ ਦੇ ਟਸ ਤੇ ਮਸ ਨਹੀਂ ਹੋ ਰਹੀ, ਕਿਉਂਕਿ ਬਹੁਤੀਆਂ ਸੀਟਾਂ ਲੋਕਾਂ ਨੇ ਇਹਨਾਂ ਨੂੰ ਦਿੱਤੀਆਂ। ਇਹਨਾਂ ਦਾ ਦਿਮਾਗ 'ਚ ਨੁਕਸ ਪੈ ਗਿਆ। ਜਿਹੜੀਆਂ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਣੇ ਚਹੇਤਿਆਂ ਦੇ ਕਬਜ਼ੇ ਕਰਾਉਣ ਡਏ ਆ, ਉਹਦੇ ਸਬੰਧ ਦੇ ਵਿੱਚ ਜਿਹੜਾ ਸਾਡੇ ਅਹ, ਤਲਵੰਡੀ ਸੋਭਾ ਸਿੰਘ ਦੇ ਵਿੱਚ ਇਹਨਾਂ ਨੇ ਜਬਰੀ ਕਬਜ਼ਾ ਕਰਾਇਆ ਕਿਸੇ ਨੂੰ, ਉਸ ਸਬੰਧ ਦੇ ਵਿੱਚ ਸਾਰੇ ਪੂਰੇ ਜ਼ਿਲ੍ਹੇ ਦਾ ਭਰ ਦੇ ਵਿੱਚ ਅੱਜ ਪੁਤਲੇ ਫੂਕੇ ਜਾ ਰਹੇ ਆ, ਜਿਹਦੇ ਵਿੱਚ ਬਾਬਾ ਗੁਰਦੇਵ ਸਿੰਘ ਕਾਮਾਗਾਟਾ ਮਾਰੂ ਸਰਹਾਲੀ ਕਲਾਂ ਵੱਲੋਂ ਅਸੀਂ ਢੋਟੀਆਂ ਦੇ ਵਿੱਚ ਫੂਕ ਰਹੇ ਆ, ਜਿਹਦੇ ਵਿੱਚ ਚੋਹਲਾ ਸਾਹਿਬ ਤੋਂ ਮੇਰੇ ਸਕੱਤਰ ਗਿਆਨ ਸੋਹਣੀ ਤੇ ਸਾਰੀ ਪਿੰਡ ਦੀ ਸੰਗਤ ਆ, ਨਾਲ ਚੋਹਲਾ ਸਾਹਿਬ ਤੋਂ ਹੋਰ ਫੌਜ ਆਈ ਆ ਤੇ ਉਹਦਾ ਉਹਦਾ ਪੁਤਲਾ ਫੂਕ ਰਹੇ ਹਾਂ। ਹਾਂਜੀ।
ਉਹ ਬਾਹਰ ਲੱਗੀ ਜਾਂਦੀ ਇੱਧਰ ਜਾਂਦੀ ਨਹੀਂ ਆ।
ਲੱਗ ਗਈ ਆ।
ਪਰਾਲੀ ਦੇਣੀ ਸੀ ਯਾਰ।
ਹਾਂ।
ਪਰਾਲੀ ਤੇ ਵੀ ਸੁੱਕੀ ਲਿਆਉਣੀ ਹੈ।
ਕੁੱਜਾ ਬੰਨਾ ਕਿ ਇਹਦਾ ਕੜਾ ਕੀ ਬੰਨਾ।
ਮੁਰਦਾਬਾਦ।
ਸਰਵਣ ਸਿੰਘ ਧੁੰਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਚਾਇਤੀ ਜ਼ਮੀਨਾਂ ਦੇ ਕਬਜ਼ਾ ਕਰਾਉਣ ਵਾਲੀ ਸਰਕਾਰ ਦਾ ਰਵੇ ਕੱਖ ਨਾ,
ਰਵੇ ਕੱਖ ਨਾ, ਰਵੇ ਕੱਖ ਨਾ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਮੈਨੂੰ ਮੈਨੂੰ ਮੈਂ- ਮੈਨੂੰ ਜ਼ਰੂਰੀ ਕੰਮ ਆ ਯਾਰ, ਤੂੰ ਮੈਨੂੰ ਸਾਰੇ ਲਿਖਾ ਜਾਣਾ ਤੇ ਮੈਂ ਚੱਲਿਆ ਮੜਾਇਆ, ਤੂੰ ਔਰ ਜੀਤਨ ਲੈ ਕੇ ਉਹਦਾ ਠੀਕ।
ਆ ਬੰਦੇ ਨਾਲੇ ਦੀ ਤੇ ਆਈ। ਆਹੋ।